ਦੇਖੋ ਬਾਈ ਜੀ, ਆ ਜੰਮੂ ਗੱਡੀਆਂ ਖੜੀਆਂ ਕਣਕ ਵਾਲੀਆਂ ਤੇ ਚੋਰਾਂ ਦੇ ਹਾਲਾਤ ਦੇਖੋ। ਤਿੰਨ ਤਰਪਾਲਾਂ ਦੇਖੋ ਜੀ ਪਾੜ ਕੇ ਤੇ ਕਮ ਸੇ ਕਮ 7-8 ਗੱਟੇ ਲੈ ਗਏ ਜੀ ਲਾਹ ਕੇ ਇੱਥੋਂ। ਹੁਣ ਆ ਮੀਂਹ ਪਿਆ, ਪਾਣੀ ਉੱਤੇ ਪਈ ਜਾਂਦਾ, ਭੈਣ ਚੋ ਜਿਹੜੀ ਰਹਿ ਗਈ ਉਹ ਵੀ ਖਰਾਬ ਹੋ ਗਈ। ਤੇ ਗੱਡੀ ਵਾਲਾ ਜਾਵੇ ਤੇ ਜਾਵੇ ਕਿੱਥੇ, ਕਿੱਥੇ ਸੇਫ ਆ ਗੱਡੀ ਯਾਰ? ਆ ਸਵੇਰੇ ਗੱਡੀ ਬਾਈ ਜੀ 7 ਵਜੇ ਇੱਥੇ ਪਹੁੰਚੀ ਆ ਜੰਮੂ। ਆ ਹੁਣ 1-2 ਦਾ ਟਾਈਮ ਹੈ ਜੀ। ਦੇਖੋ ਤਰਪਾਲਾਂ ਪਾੜ ਕੇ ਭੈਣ ਚੋ ਖੱਡਾ ਮਾਰ ਗਏ ਯਾਰ, ਬੰਦਾ ਕੀ ਕਰੂ ਗੱਡੀ ਵਾਲਾ? ਇੱਕ ਉਹ ਮੂਹਰਲੀ ਗੱਡੀ ਵਾਲਾ ਖੜਾ ਜੀ, ਉਹਦੀਆਂ ਤਰਪਾਲਾਂ ਪਾੜ ਕੇ ਤੇ ਆਹ ਦੇਖੋ ਜੀ, ਉਹਦਾ ਵੀ ਮਾਲ ਭਿੱਜ ਗਿਆ। ਬੰਦਾ ਕਰੂਗਾ ਤੇ ਕਰੂਗਾ ਕੀ? ਗੱਡੀ ਵਾਲਾ ਜਾਊ ਕਿਹੜੇ ਪਾਸੇ ਯਾਰ? ਬੁਰਾ ਹਾਲ ਹੈ ਬਈ ਬੜੀ ਬ੍ਰਾਹਮਣ ਤਾਂ ਨਾ। ਕਣਕ ਭਰ ਕੇ ਬਾਊ ਆਉਣਾ ਤੇ ਸੋਚ ਸਮਝ ਕੇ ਆਇਓ ਜੀ ਆਪਣਾ। ਇੱਥੇ ਕੋਈ ਸੁਣਵਾਈ ਨਹੀਂ, ਕੋਈ ਪੁੱਛਦਾ ਨਹੀਂ ਫੈਕਟਰੀਆਂ ਦਾ। ਬਾਈ ਜੀ ਅਸੀਂ ਇੱਥੇ ਖੜੇ ਹਾਂ ਜੀ ਜੰਮੂ ਗੰਗਰਾਲ, ਫੈਕਟਰੀ ਦਾ ਨਾਮ ਹੈਗਾ ਜੀ। ਫੈਕਟਰੀ ਦਾ ਨਾਮ ਕੀ ਹੈ ਆਪਣੀ ਫੈਕਟਰੀ ਦਾ ਨਾਮ? ਆ ਅਮਰ, ਅਮਰ ਫੈਕਟਰੀ 'ਚ ਖੜੇ ਆ ਜੀ। ਦੇਖੋ ਭਰਾ ਜੀ, ਆ ਦੇਖੋ ਵਿਚਾਰੇ ਦਾ ਹੋਰ ਨੁਕਸਾਨ ਹੋ ਗਿਆ ਗੱਡੀ ਵਾਲੇ ਦਾ। ਕਿਰਪਾ ਕਰਕੇ ਇਹਨੂੰ ਗਰੁੱਪਾਂ ਵਿੱਚ ਸ਼ੇਅਰ ਕਰੋ, ਜਿਹੜੇ ਚੋਰ ਫੜੇ ਜਾਣ।